ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਲੈ ਕੇ ਆਏ ਹਾਂ ਤਰਬੂਜ। ਦੇਖੋ, ਬਹੁਤ ਵਧੀਆ ਤੇ ਬਹੁਤ ਹੀ ਸਿਹਤ ਵਾਸਤੇ ਚੰਗਾ ਤੇ ਲਾਭਦਾਇਕ ਹੁੰਦਾ ਹੈ। ਆ ਦੇਖੋ, ਅਸੀਂ ਅੱਜ ਇੱਕ ਪੰਜ ਕਿਲੋ ਦਾ ਤਰਬੂਜ ਲੈ ਕੇ ਆਏ ਹਾਂ ਤੇ ਇਹ ਅਸੀਂ ਖਾਣ ਵਾਸਤੇ ਲੈ ਕੇ ਆਏ ਹਾਂ ਕਿਉਂਕਿ ਸਿਹਤ ਨੂੰ ਇਹ ਕਾਇਮ ਕਰਦਾ ਹੈ। ਇਹਦੇ ਬਹੁਤ ਹੀ ਫਾਇਦੇ ਨੇ ਤੇ ਇਹਦੇ ਨੁਕਸਾਨ ਵੀ ਨੇ। ਇਹਦੇ ਫਾਇਦੇ ਇਸ ਤਰੀਕੇ ਨੇ ਕਿ ਅਸੀਂ ਇਹਨੂੰ ਖਾਈਏ ਤੇ ਸਾਡੇ ਸਰੀਰ ਦੇ ਵਿੱਚ ਖੂਨ ਦੀ ਕਮੀ ਪੂਰੀ ਹੁੰਦੀ ਹੈ, ਜਿਹੜੀ ਸਾਡੇ ਸਰੀਰ ਦੀ ਐਲਰਜੀ ਉਹ ਵੀ ਪੂਰੀ ਹੋ ਜਾਂਦੀ ਹੈ, ਜਿਹੜੀ ਪਾਣੀ ਦੀ ਕਮੀ ਹੁੰਦੀ ਹੈ ਉਹ ਵੀ ਸਾਡੀ ਤਰਬੂਜ ਪੂਰੀ ਕਰਦਾ ਹੈ। ਇਹ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦਾ ਹੈ। ਇਹ ਅਸੀਂ ਹੁਣ ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ ਵੀ ਤਰਬੂਜ ਸਾਡਾ ਕਿਸ ਤਰ੍ਹਾਂ ਦਾ ਨਿਕਲਦਾ ਹੈ। ਇਹ ਦੇਖੋ, ਅਸੀਂ ਤਰਬੂਜ ਨੂੰ ਕੱਟ ਰਹੇ ਹਾਂ ਬਹੁਤ ਵਧੀਆ ਤਰੀਕੇ। ਆਹ ਦੇਖੋ, ਇਹ ਤਰਬੂਜ ਅਸੀਂ ਕੱਟ ਲਿੱਤਾ ਆਪਣਾ, ਬਹੁਤ ਵਧੀਆ ਨਿਕਲਿਆ। ਦੇਖੋ ਤੁਸੀਂ, ਅਸੀਂ ਹੁਣ ਇਹਦੇ ਪੀਸ ਕਰ ਲਵਾਂਗੇ ਤਾਂ ਜੋ ਸਾਡਾ ਤਰਬੂਜ ਅਸੀਂ ਪੀਸ ਕਰਕੇ ਖਾ ਸਕੀਏ। ਵੱਡਾ ਹੈ, ਥੋੜਾ ਕੱਟਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਹ ਦੇਖੋ, ਇਸੇ ਤਰੀਕੇ ਅਸੀਂ ਪੀਸ ਕਰਕੇ ਰੱਖ ਲੈਣੇ ਨੇ ਇਹਦੇ। ਇਹ ਅਸੀਂ ਜਦੋਂ ਵੀ ਖਾਣਾ ਵਾ, ਅਸੀਂ ਇਹਦੇ ਵਿੱਚ ਨਿੰਬੂ ਪਾ ਕੇ, ਕਾਲਾ ਨਮਕ ਪਾ ਕੇ ਖਾਣਾ ਹੈ ਤਾਂ ਜੋ ਸਾਨੂੰ ਇਹ ਚੰਗੀ ਤਰ੍ਹਾਂ ਹਜਮ ਹੋ ਸਕੇ। ਬਹੁਤ ਵਧੀਆ ਤਰੀਕੇ ਅਸੀਂ ਇਹਨੂੰ ਨਮਕ ਵਗੈਰਾ ਲਗਾ ਕੇ ਖਾਵਾਂਗੇ ਤੇ ਇਹ ਸਾਡੇ ਸਰੀਰ ਨੂੰ ਨੁਕਸਾਨ ਨਹੀਂ ਕਰੇਗਾ ਬਿਲਕੁਲ। ਇਹਦਾ ਇੱਕ ਨੁਕਸਾਨ ਵੀ ਹੈ। ਇਹਦਾ ਨੁਕਸਾਨ ਇਹ ਹੈ ਵੀ ਅਸੀਂ ਜਦੋਂ ਵੀ ਤਰਬੂਜ ਖਾਣਾ ਹੈ, ਅਸੀਂ ਉਸੇ ਵਕਤ ਬਿਲਕੁਲ ਪਾਣੀ ਨਹੀਂ ਪੀਣਾ। ਜੇ ਅਸੀਂ ਉਸੇ ਵਕਤ ਪਾਣੀ ਪੀ ਲਾਂਗੇ ਤੇ ਤਰਬੂਜ ਸਾਨੂੰ ਹਜਮ ਨਹੀਂ ਹੋਇਆ ਹੁੰਦਾ, ਜਿਹਦੇ ਕਾਰਨ ਸਾਡਾ ਪੇਟ ਖਰਾਬ ਹੋ ਸਕਦਾ ਹੈ ਤੇ ਸਾਨੂੰ ਇਹਦੇ ਨਾਲ ਲੂਜ ਮੋਸ਼ਨ ਲੱਗ ਜਾਂਦੇ ਨੇ। ਲੂਜ ਮੋਸ਼ਨ ਲੱਗ ਜਾਂਦੇ ਨੇ ਤੇ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ।
ਇਸ ਕਰਕੇ ਮੁਸ਼ਕਲ ਹੁੰਦੀ ਹੈ ਕਿ ਤਰਬੂਜ ਸਾਨੂੰ ਹਜਮ ਨਹੀਂ ਹੋਇਆ ਤੇ ਅਸੀਂ ਪਾਣੀ ਪੀ ਲਿਆ। ਇਸ ਕਰਕੇ ਅਸੀਂ ਜਦੋਂ ਵੀ ਤਰਬੂਜ ਖਾਣਾ ਹੈ, ਤਰਬੂਜ ਖਾਣ ਤੋਂ ਦੋ ਘੰਟੇ ਬਾਅਦ ਅਸੀਂ ਆਪਣਾ ਪਾਣੀ ਪੀਵਾਂਗੇ ਤਾਂ ਸਾਨੂੰ ਕੋਈ ਮੁਸ਼ਕਲ ਨਹੀਂ ਹੋਏਗੀ। ਸਾਡੀ ਸਿਹਤ ਵਾਸਤੇ ਵੀ ਬਹੁਤ ਵਧੀਆ ਰਹੇਗਾ, ਬਹੁਤ ਹੀ ਟੇਸਟੀ ਤੇ ਬਹੁਤ ਹੀ ਲਾਭਦਾਇਕ ਰਹੇਗਾ। ਇਸ ਕਰਕੇ ਤੁਸੀਂ ਜਦੋਂ ਵੀ ਤਰਬੂਜ ਖਾਓ, ਦੋ ਘੰਟੇ ਬਾਅਦ ਪਾਣੀ ਪੀਓ, ਪਹਿਲਾਂ ਬਿਲਕੁਲ ਨਹੀਂ ਪੀਣਾ। ਤੇ ਇਹ ਜਦੋਂ ਵੀ ਖਾਓਗੇ, ਇਹਦੇ ਵਿੱਚ ਥੋੜਾ ਜਿਹਾ ਕਾਲਾ ਨਮਕ, ਥੋੜਾ ਜਿਹਾ ਤੁਸੀਂ ਇਹਦੇ ਵਿੱਚ ਨਿੰਬੂ ਨਿਚੋੜ ਕੇ ਬਹੁਤ ਹੀ ਵਧੀਆ ਤਰੀਕੇ ਤਰਬੂਜ ਖਾਇਓ, ਤੁਹਾਨੂੰ ਬਹੁਤ ਚੰਗਾ ਲੱਗੇਗਾ, ਤੁਹਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ ਰਹੇਗਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ ਫੈਮਿਲੀ, ਬਾਏ। ਤੇ ਤਰਬੂਜ ਜ਼ਰੂਰ ਖਾਇਓ, ਗਰਮੀਆਂ ਦੇ ਵਿੱਚ ਖਾਣਾ ਬਹੁਤ ਹੀ ਲਾਭਦਾਇਕ ਹੈ, ਬਹੁਤ ਹੀ ਚੰਗਾ ਹੈ। ਇਹ ਤੁਹਾਡੇ ਸਰੀਰ ਦੀ ਪੂਰੀ ਐਨਰਜੀ ਲਿਆਏਗਾ, ਤੁਹਾਡਾ ਖੂਨ ਵਧਾਏਗਾ ਤੇ ਤੁਹਾਡੀ ਪਾਣੀ ਦੀ ਕਮੀ ਵੀ ਪੂਰੀ ਕਰੇਗਾ। ਇਹ ਸਿਰਫ ਗਰਮੀਆਂ 'ਚ ਆਉਂਦੇ ਨੇ, ਸਿਆਲਾਂ ਵਿੱਚ ਬਹੁਤ ਘੱਟ ਆਉਂਦੇ ਨੇ। ਲਿਆਇਓ ਤੇ ਤਰਬੂਜ ਕਾਲਾ ਨਮਕ ਤੇ ਨਿੰਬੂ ਪਾ ਕੇ ਜ਼ਰੂਰ ਖਾਇਓ। Bye family, bye. ਆ ਦੇਖੋ ਜੀ, ਅਸੀਂ ਕੱਟ ਬਹੁਤ ਵਧੀਆ ਤਰੀਕੇ ਰੱਖ ਲਿੱਤਾ। ਹੁਣ ਇਹ ਅਸੀਂ ਖਾਣ ਵਾਸਤੇ ਨਮਕ ਪਾ ਕੇ ਇਹਨਾਂ ਨੂੰ ਦੇਣ ਲੱਗੇ ਹਾਂ। ਆਓ ਤੁਸੀਂ ਵੀ ਸਾਡੇ ਨਾਲ ਇੰਜੋਏ ਕਰੋ ਤੇ ਸਾਡਾ ਮਿੱਠਾ ਮਿੱਠਾ ਤਰਬੂਜ ਆ ਕੇ ਸਾਡੇ ਨਾਲ ਖਾਓ। ਬਾਏ।